ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਮਿੱਤਰੋ, ਵੀਡੀਓ ਛੱਡ ਕੇ ਇਹ ਜਾਣ ਵਾਲੀ ਨਹੀਂ, ਦੇਖਿਓ ਗੌਰ ਨਾਲ ਤੁਸੀਂ। ਜਿਹੜੇ ਆਪਣੇ ਕੱਟੇ ਕੱਟੀਆਂ ਮੈਂਸ ਲੈਣ ਆਉਂਦੇ ਨੇ ਪਿੰਡਾਂ 'ਚੋਂ, ਉਹ ਸਾਰੇ ਕੀ ਕਰਦੇ ਨੇ, ਤੁਹਾਨੇ ਸੋਚਿਆ ਕਦੇ? ਤੁਹਾਨੇ ਸੋਚਿਆ ਵੀ ਨਹੀਂ ਹੋਣਾ ਕਦੇ। ਸਾਰੇ ਇੱਥੇ ਦਿੱਲੀ ਵੜਦੇ ਨੇ, ਮਾਰਕੀਟ ਆ ਇੱਥੇ ਵੱਡੀ। ਅਸੀਂ ਤੜਕੇ 5 ਵਜੇ ਦੇਖਿਆ, ਧਰਨੇ ਤੇ ਗਏ ਹੋਏ ਤੇ ਮਿੱਤਰੋ, ਤਾਂ ਆਹ ਜਿਹੜੀਆਂ ਗੱਡੀਆਂ ਦੀਆਂ ਗੱਡੀਆਂ 'ਚ ਢੋ ਰਹੇ ਤੇ ਆਹ ਚੱਕ ਚੱਕ ਕੇ। ਉਹ ਤੜਕੇ ਉਹ ਦੇਖ ਲੈ 5 ਵਜੇ ਇੰਨੀ ਠੰਡ 'ਚ ਪੂਰੀ ਐਨ ਗਰਮੀ ਗਰਮੀ ਹੋਏ ਪਏ ਤੇ। ਫਿਰ ਅਸੀਂ ਦੇਖਿਆ, ਪਹਿਲਾਂ ਸਾਨੂੰ ਡਰ ਵੀ ਲੱਗਿਆ ਵੀ ਫੋਨ ਫੋਨ ਨਾ ਕੋਈ ਖੋਹ ਲੈ ਜੇ, ਦਿੱਲੀ ਦੀ ਮਾਰਕੀਟ ਇਹੋ ਜਿਹੀ ਆ, ਤੁਹਾਨੂੰ ਪਤਾ ਆ। ਫਿਰ ਵੀ ਜਿਗਰਾ ਜਿਹਾ ਕਰਕੇ ਅਸੀਂ ਵੀਡੀਓ ਬਣਾ ਲਈ। ਆਹ ਦੇਖ ਸਕਦੇ ਹੋ ਤੁਸੀਂ, ਹੁਣ ਅਸੀਂ ਅੱਗੇ ਨੂੰ ਜਾ ਰਹੇ ਹਾਂ। ਅੱਗੇ ਦੇਖਿਓ ਤੁਸੀਂ ਕਿਵੇਂ ਰੇਹੜੀਆਂ ਭਰੀਆਂ ਜਾ ਰਹੀਆਂ ਨੇ। ਇਹ ਸਾਰਾ ਮੈਸਾਂ ਦਾ ਮੀਟ ਆ, ਇਹ ਕੱਟਿਆਂ ਦਾ। ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਇਹ ਮੁਸ਼ਕ ਵੀ ਬਹੁਤ ਭੈੜੀ ਮਾਰ ਰਹੀ ਸੀ, ਖੜ੍ਹਿਆ ਵੀ ਨਹੀਂ ਜਾ ਰਿਹਾ ਸੀ। ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ, ਤੁਹਾਨੂੰ ਦਿਖਾਵਾਂਗੇ ਅਜੇ ਬਹੁਤ ਕੁਛ। ਲਾਈਕ ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਤੇ ਉਹ ਸਾਨੂੰ ਰੋਕ ਵੀ ਰਹੇ ਤੇ ਵੀਡੀਓ ਬਣਾਉਣ ਤੋਂ, ਪਰ ਫੇਰ ਵੀ ਇਹ ਧੱਕੇ ਨਾਲ ਬਣਾ ਲਈ। ਤੁਸੀਂ ਅਗਲਾ ਸੀਨ ਦੇਖੋਗੇ ਤਾਂ ਕੱਟਿਆਂ ਦੇ ਸਿਰੇ ਸਿਰ ਪਏ ਨੇ ਵੱਢੇ। ਜਦੋਂ ਉਹਨਾਂ ਤੇ ਮੈਂ ਕੈਮਰਾ ਮਾਰਿਆ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਫੋਨ ਭਾਈ ਜੇਬ 'ਚ ਪਾ ਲਾ। ਚੱਲ ਫਿਰ ਮੈਂ ਜੇਬ 'ਚ ਤਾਂ ਪਾ ਲਿਆ, ਉੱਪਰ ਵੀਡੀਓ ਤਾਂ ਮੈਂ ਬਣਾ ਲਈ। ਆਹ ਦੇਖ ਸਕਦੇ ਹੋ ਤੁਸੀਂ। ਹੁਣ ਦੇਖਿਓ ਮਿੱਤਰੋ, ਤੁਸੀਂ ਮੀਟ ਤਾਂ ਭਰੀਆਂ ਹੋਈਆਂ ਰੇਹੜੀਆਂ ਦੇਖ ਲਈਆਂ, ਟਰੱਕ ਭਰ ਰੱਖੇ ਤੇ ਵੱਡੇ। ਆਹ ਰੇਹੜੀ ਦੇਖੋ ਹੁਣ, ਪੂਰੇ ਐਨ ਕੱਟਿਆਂ ਦੇ ਸਿਰ ਪਏ ਨੇ, ਪੂਰੇ ਐਨ ਕੱਟਿਆਂ ਦੇ ਸਿਰ ਸੁਰ ਪਏ ਨੇ, ਦੇਖ ਲਓ। ਆਹ ਲੋਕੇਸ਼ਨ ਦਿਖਾਤੀ ਤੁਹਾਨੂੰ ਪੂਰੀ। ਆਹ ਮੇਨ ਵੱਡਾ ਰੋਡ ਜਾਂਦਾ ਇਹ ਅੰਦਰ। ਆਹ ਜਿਹੜੀਆਂ ਗੱਡੀਆਂ ਖੜ੍ਹੀਆਂ ਨੇ ਬਾਹਰ ਮਾਰਕੀਟ ਦੇ, ਆਹ ਉਹ ਸਾਹਮਣੇ ਰੇਹੜੀ ਭਰ ਕੇ ਗੱਡੀ ਭਰ ਰਿਹਾ ਬਾਈ। ਆਹ ਸਾਰੀਆਂ 'ਚ ਮੀਟ ਆ, ਇਹਨਾਂ 'ਚ ਕੱਟਿਆਂ ਦਾ, ਮੈਸਾਂ ਦਾ ਮੀਟ ਆ ਮਿੱਤਰੋ। ਆਹ ਅੰਦਰ ਇਹ ਆ ਜਿਹੜੀ ਸਾਹਮਣੇ ਦਿਖ ਰਹੀ ਆ, ਇਹ ਮਾਰਕੀਟ ਆ ਤੇ ਆਲੇ ਦੁਆਲੇ ਇਹ ਵੱਡਾ ਰੋਡ ਜਾ ਰਿਹਾ। ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ ਕਿਸੇ ਨਵੇਂ ਵਿਸ਼ੇ ਨਾਲ।